ਇਹਨਾਂ ਦੀ ਐਸੀ ਤੈਸੀ ਦੇ ਦਾਂਗੇ। ਦੇਖੋ, ਇਹਨਾਂ 'ਚ ਹਿੰਮਤ ਆ ਲੜਨ ਫੌਜ ਨਾਲ, ਜੇ ਹਿੰਮਤ ਆ ਲੜਨ ਪੈਰਾਮਿਲਟਰੀ ਫੋਰਸਿਸ ਨਾਲ। ਉਹ ਨਿਹੱਥੇ ਬੰਦੇ ਆ ਤੇ ਜਿਹਦੇ ਮਰਜ਼ੀ ਗੋਲੀ ਮਾਰ ਦਿਓ। ਗੱਲ ਇਹ ਆ, ਇੱਕ ਤੁਸੀਂ ਕਹੋਗੇ, ਕਈ ਮੈਂ ਸੁਣ ਰਿਹਾ ਗੱਲਾਂ ਬਈ ਜੀ ਇਹ ਆ ਕਿਵੇਂ ਗਏ। ਅੱਜ ਤੱਕ ਅਮਰੀਕਾ ਹੈ ਜਿਹੜਾ, ਉਹ ਉੱਥੇ ਕੰਧਾਂ ਕਰ ਰਿਹਾ ਲੋਹੇ ਦੀਆਂ, ਕਰ ਰਿਹਾ, ਕੀ ਕਰ ਰਿਹਾ, ਪਰ ਕਿਤੇ ਨਦੀਆਂ, ਨਾਲੇ, ਸਮੁੰਦਰ ਕਿਸੇ ਥਾਂ ਤੋਂ ਨਿਕਲੇ ਆਉਂਦੇ ਆ, ਉੱਥੇ ਵੀ ਚਲੇ ਜਾਂਦੇ ਆ। ਇਸ ਕਰਕੇ ਹਾਂ, ਪਹਿਲਾਂ ਤੁਸੀਂ ਪੁੱਛੋ। ਹਾਂ।
ਸਰ, ਇੱਕ ਪਹਿਲਗਾਮ ਦੇ ਵਿੱਚ ਜਿਹੜਾ ਹਮਲਾ ਹੋਇਆ, ਉਸ ਨੂੰ ਲੈ ਕੇ ਸਰਕਾਰ ਕਿਸ ਤਰ੍ਹਾਂ ਦਾ ਜਵਾਬ ਦੇ ਰਹੀ ਹੈ, ਖਾਸ ਕਰਕੇ ਪਾਕਿਸਤਾਨ ਨੂੰ ਕੁਝ ਪਾਬੰਦੀਆਂ ਵੀ ਲਾਈਆਂ ਹੈਗੀਆਂ, ਅਟਾਰੀ ਬਾਰਡਰ ਵੀ ਬੰਦ ਕੀਤਾ ਹੈ।
ਇਹਨਾਂ ਦੀ ਐਸੀ ਤੈਸੀ ਦੇ ਦਾਂਗੇ। ਦੇਖੋ, ਇਹਨਾਂ 'ਚ ਹਿੰਮਤ ਆ ਲੜਨ ਫੌਜ ਨਾਲ, ਜੇ ਹਿੰਮਤ ਆ ਲੜਨ ਪੈਰਾਮਿਲਟਰੀ ਫੋਰਸਿਸ ਨਾਲ। ਜੇ ਤੁਸੀਂ ਗੋਲੀਬਾਰੀ ਚਲਾਉਣੀ ਆ, ਉੱਥੇ ਫੌਜ ਫਿਰਦੀ ਆ, ਪੈਰਾਮਿਲਟਰੀ ਫਿਰ ਫੌਜ ਆ, ਸਟੇਟ, ਕਰੋ ਮੁਕਾਬਲਾ ਉਹਨਾਂ ਨਾਲ। ਉਹ ਨਿਹੱਥੇ ਬੰਦੇ ਆ ਤੇ ਜਿਹਦੇ ਮਰਜ਼ੀ ਗੋਲੀ ਮਾਰ ਦਿਓ। ਗੱਲ ਇਹ ਆ, ਇੱਕ ਤੁਸੀਂ ਕਹੋਗੇ, ਕਈ ਮੈਂ ਸੁਣ ਰਿਹਾ ਗੱਲਾਂ ਬਈ ਜੀ ਇਹ ਆ ਕਿਵੇਂ ਗਏ। ਹੁਣ ਅਮਰੀਕਾ ਹੈ, ਅਮਰੀਕਾ ਤੋਂ ਵੱਡਾ ਤਕੜਾ ਦੇਸ਼ ਕੋਈ ਨਹੀਂ। ਅਮਰੀਕਾ ਰੋਜ਼ ਕਹਿੰਦਾ ਹੈ ਵੀ ਸਾਡੇ ਮੈਕਸੀਕੋ ਤੋਂ ਅੰਦਰ ਆਉਂਦੇ ਆ। ਅੱਜ ਤੱਕ ਅਮਰੀਕਾ ਹੈ ਜਿਹੜਾ, ਉਹ ਉੱਥੇ ਕੰਧਾਂ ਕਰ ਰਿਹਾ ਲੋਹੇ ਦੀਆਂ, ਕਰ ਰਿਹਾ, ਕੀ ਕਰ ਰਿਹਾ, ਪਰ ਕਿਤੇ ਨਦੀਆਂ, ਨਾਲੇ, ਸਮੁੰਦਰ ਕਿਸੇ ਥਾਂ ਤੋਂ ਨਿਕਲੇ ਆਉਂਦੇ ਆ, ਉੱਥੇ ਵੀ ਚਲੇ ਜਾਂਦੇ ਆ। ਇਸ ਕਰਕੇ ਹਾਂ, ਸਰਕਾਰ ਆਪਣੇ ਅੰਦਰ ਗੈਂਗ ਵਾਰ ਚੱਲਦੀ ਹੈ, ਗੈਂਗਸਟਰ ਨੇ, ਹੋਰ ਕਾਨੂੰਨ ਕਾਇਦਾ ਉਹਨੂੰ ਰੋਕ ਸਕਦੀ ਹੈ। ਜਦੋਂ ਇੱਕ ਦੇਸ਼ ਦੁਸ਼ਮਣ ਆ ਤੁਹਾਡੇ ਮੂਹਰੇ ਖੜਾ, ਉਹਦਾ ਦੇਸ਼ ਆ। ਹੁਣ ਐਂ ਹੀ ਯੂਕਰੇਨ ਨਾਲ ਰਸ਼ੀਆ ਲੜ ਰਹੇ ਆ, ਇਜ਼ਰਾਈਲ ਨਾਲ ਉਧਰ ਫਿਲਸਤੀਨ ਆਪਣੀ ਉਹਦੀ ਚੱਲ ਰਹੀ ਆ। ਤੇ ਇਸ ਕਰਕੇ ਇਹ ਚੀਜ਼ਾਂ ਤਾਂ ਸਾਨੂੰ ਨਾਲ, ਕਿਉਂਕਿ ਸਾਡਾ ਦੇਸ਼ ਹੀ ਜਦੋਂ ਵੰਡ ਕੇ ਦੁਸ਼ਮਣ ਆ ਉਹ, ਇਹ ਚੀਜ਼ਾਂ ਉਹਨਾਂ ਨੇ ਤਾਂ ਕੋਸ਼ਿਸ਼ ਕਰਨੀ ਆ। ਜਦੋਂ ਹੁਣ ਦੇਖਿਆ ਬਈ ਕਸ਼ਮੀਰ ਦੇ ਲੋਕ, ਜੰਮੂ ਦੇ ਭਾਈ, ਉਹਨਾਂ ਨੂੰ ਇੱਕ ਕਿਰਨ ਦਿਖੀ ਤਰੱਕੀ ਦੀ। ਜਦੋਂ ਉੱਥੇ ਇਸ ਵਾਰੀ ਮੈਂ ਇਕੱਲਾ ਟਿਊਲਿਪ ਗਾਰਡਨ ਆ ਜਿਹੜਾ, ਉੱਥੇ 8 ਲੱਖ ਲੋਕ ਗਏ। ਤੇ ਜਦੋਂ ਲੋਕ ਜਾਂਦੇ ਆ, ਉਹਨਾਂ ਦੇ ਬਿਜ਼ਨਸ ਚੱਲੇ, ਹੋਟਲ ਚੱਲੇ, ਉਹ ਜਿਹੜੀਆਂ ਕਿਸ਼ਤੀਆਂ ਕੀ ਕਹਿੰਦੇ ਆ ਉਹਨਾਂ ਨੂੰ, ਸ਼ਿਕਾਰਾ, ਉਹ ਚੱਲੇ, ਉਹਨਾਂ ਦੇ ਉੱਥੇ ਕ੍ਰਿਕਟ ਦੇ ਬੈਟ ਜਿਹੜੀ ਲੱਕੜ ਦੇ ਬਣਦੇ ਆ ਉਹ ਵਿਕਣ ਲੱਗੇ, ਉਹਨਾਂ ਦੇ ਗਰਮ ਕੱਪੜੇ ਆ ਜਿਹੜੇ ਉਹ ਵਿਕਣ ਲੱਗੇ। ਮਤਲਬ ਕਹਿਣ ਦਾ ਕਸ਼ਮੀਰ 'ਚ ਕੀ ਨਹੀਂਗਾ। ਹੁਣ ਜਦੋਂ ਉਹਨਾਂ ਨੂੰ ਉਸ ਚੀਜ਼ ਦਾ ਸੁੱਖ ਭੋਗਣ ਦਾ ਥੋੜਾ ਉਹਨਾਂ ਨੂੰ ਲੱਗਿਆ ਵੀ ਹਾਂ ਯਾਰ, ਇਹ ਸਾਡਾ ਦੇਸ਼ ਆ, ਸਾਡਾ ਦੇਸ਼ ਉਰੇ ਜੰਮੂ ਕਸ਼ਮੀਰ ਆ ਰਿਹਾ ਤੇ ਅਸੀਂ ਉਹਦੇ ਨਾਲ ਖੁਸ਼ ਵੀ ਹੋ ਰਹੇ ਹਾਂ, ਮਾਲਾ ਮਾਲ ਵੀ ਹੋ ਰਹੇ ਹਾਂ, ਸਾਡੀ ਕਮਾਈ ਵੀ ਹੋ ਰਹੀ ਹੈ। ਉਹ ਜਿਹੜਾ ਪਿਆਰ ਆ, ਹੁਣ 19 ਤਰੀਕ ਨੂੰ ਟ੍ਰੇਨ ਚੱਲਣੀ ਸੀ, ਸਾਨੂੰ ਤਿਆਰੀ ਸੀ ਸਾਰੀ, ਜਿਹੜੀ ਤੁਸੀਂ ਕੁਐਸਚਨ ਕੀਤਾ ਵੀ ਆਪਣੇ ਲੁਧਿਆਣੇ ਰੁਕ ਕੇ ਹੀ ਜਾਣੀ ਆ, ਉਹ ਜਿਹੜੀ ਵੰਦੇ ਭਾਰਤ ਬਾਰਾਮੂਲਾ ਤੱਕ ਚੱਲਣੀ ਸੀ। 46,000 ਕਰੋੜ ਰੁਪਈਏ ਦਾ ਪ੍ਰੋਜੈਕਟ ਆ। ਉਹਦੇ ਵਿੱਚ ਤੁਸੀਂ ਦੇਖੋ ਕਿੰਨਾ ਰੋਜ਼ਗਾਰ ਹੋ ਜਾਣਾ ਸੀ, ਕਿੰਨਾ ਟੂਰਿਸਟ ਚੱਲਣਾ ਸੀ। ਤੇ 19 ਤੋਂ ਵੀ, 19 ਤੋਂ ਪਹਿਲਾਂ ਵੀ ਸਾਡੇ ਕੋਲ ਇਹ ਕਿਤੇ ਨਾ ਕਿਤੇ, ਸਾਡੇ ਕੋਲ ਨਹੀਂ, ਏਜੰਸੀਆਂ ਕੋਲ ਇਹ ਇਨਪੁਟ ਸੀਗੀ ਵੀ ਕੁਝ ਬੰਦੇ ਆ ਜਿਹੜੇ ਉਹ ਅੰਦਰ ਵੜੇ ਆ। ਤੇ ਹੁਣ ਉਹਨਾਂ ਦਾ ਮਨਸੂਬਾ ਪਤਾ ਲੱਗੂਗਾ ਵੀ ਉਹ ਟ੍ਰੇਨ ਨੂੰ ਡਿਸਟਰਬ ਕਰਨ ਵੀ ਆਏ ਸੀ। ਜਦੋਂ ਉਹ ਪ੍ਰੋਗਰਾਮ ਡਿਲੇ ਕਰ ਦਿੱਤਾ ਗਿਆ, ਉਹਨਾਂ ਨੇ ਫਿਰ ਇਹ ਕੰਮ ਕੀਤਾ, ਉਹ ਗੱਲਾਂ ਵੀ ਪਤਾ ਲੱਗਣਗੀਆਂ। ਪਰ ਕਿਤੇ ਨਾ ਕਿਤੇ ਇਨਪੁਟ ਸੀਗਾ ਵੀ 19 ਤਰੀਕ ਨੂੰ ਜਦੋਂ, ਕਿਉਂਕਿ ਸਾਨੂੰ 18 ਨੂੰ ਜਾਣ ਨੂੰ ਪਹਿਲਾਂ ਕਹਿਤਾ ਸੀਗਾ ਵੀ ਉੱਥੇ ਜਾ ਕੇ ਤਿਆਰੀ ਕਰੋ ਐਜ਼ ਏ ਰੇਲਵੇ ਮਿਨਿਸਟਰ, ਫਿਰ ਉਹ ਪ੍ਰੋਗਰਾਮ ਰੋਕੇ ਗਏ। ਕੋਈ ਇਹ ਕਲੈਰਿਟੀ ਤਾਂ ਨਹੀਂ ਏਜੰਸੀਆਂ ਨੂੰ, ਪਰ ਕਿਤੇ ਨਾ ਕਿਤੇ ਇਹ ਗੱਲ ਆਈ ਵੀ ਉੱਥੇ ਕੋਈ ਗੜਬੜ ਹੋ ਸਕਦੀ ਹੈ। ਉਹੀ ਗੱਲ ਹੋਈ। ਪਰ ਗੱਲ ਇਹ ਆ, ਜਿਹੜਾ ਤੁਸੀਂ ਕਿਹਾ, ਇਹਦਾ ਬਹੁਤ ਟਾਈਮ ਨਹੀਂ, ਬਹੁਤ ਢੁਕਵਾਂ। ਤੁਹਾਨੂੰ ਪਤਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ, ਉਹ ਸਿੱਧਾ ਉਹਨਾਂ ਨੇ ਕਿਹਾ, ਕੋਈ ਲੁਕੀ ਛਿਪੀ ਗੱਲ ਤਾਂ ਹੈ ਨਹੀਂ, ਉਹਨਾਂ ਨੇ ਕਿਹਾ ਮਿੱਟੀ 'ਚ ਮਿਲਾ ਦਾਂਗੇ। ਉਦੋਂ ਬਾਅਦ ਅਮਿਤ ਸ਼ਾਹ ਜੀ ਨੇ ਸਾਡੇ, ਉਦੋਂ ਬਾਅਦ ਡਿਫੈਂਸ ਮਿਨਿਸਟਰ ਸਾਡੇ ਰਾਜਨਾਥ ਜੀ ਨੇ, ਤਿੰਨੋਂ ਬੰਦੇ ਆ ਨਾ ਜੀ, ਪ੍ਰਾਈਮ ਮਿਨਿਸਟਰ ਦੇਸ਼ ਦੇ ਮੋਦੀ ਜੀ, ਹੋਮ ਮਿਨਿਸਟਰ ਸਾਡੇ ਅਮਿਤ ਸ਼ਾਹ ਜੀ, ਡਿਫੈਂਸ ਮਿਨਿਸਟਰ ਰਾਜਨਾਥ ਜੀ, ਤੇ ਤਿੰਨੋਂ ਨੇ ਇਹ ਸਾਫ਼ ਕਰਤਾ ਵੀ ਬਹੁਤ ਬੜਾ ਐਕਸ਼ਨ ਜਿਹੜਾ ਉਹ ਲਿਆ ਜਾਊਗਾ। ਉਹ ਕਿਵੇਂ ਲਿਆ ਜਾਣਾ, ਕਦ ਲਿਆ ਜਾਣਾ, ਉਹ ਤਾਂ ਸਾਰਾ ਸਿਕਿਉਰਿਟੀ ਫੋਰਸਿਸ ਤੇ ਡਿਫੈਂਸ ਫੋਰਸਿਸ ਦਾ, ਉਹ 'ਚ ਕੋਈ ਪੋਲੀਟੀਕਲ ਨਹੀਂ ਹੋ ਸਕਦਾ। ਪਰ ਪੋਲੀਟੀਕਲ ਸਰਕਾਰ ਵੱਲੋਂ ਕਲੀਅਰ ਇਹ ਡਾਇਰੈਕਸ਼ਨਾਂ ਦੇ ਦਿੱਤੀਆਂ ਗਈਆਂ ਵੀ ਬੜਾ ਤਕੜਾ ਮੂੰਹ ਤੋੜ ਜਵਾਬ ਆ ਜਿਹੜਾ ਉਹ ਦਿੱਤਾ ਜਾਣਾ। ਗੱਲ ਇਹ ਆ ਵੀ ਕਦੋਂ, ਉਹ ਤੁਹਾਡੇ ਮੂਹਰੇ ਹੀ ਆ ਜਾਣਾ ਜਦੋਂ ਹੋਣਾ।
ਸਤਿ ਸ੍ਰੀ ਅਕਾਲ ਦੋਸਤੋ, ਪਹਿਲਗਾਮ ਹਮਲੇ ਤੋਂ ਬਾਅਦ ਬੀਜੇਪੀ ਮੰਤਰੀ ਰਵਨੀਤ ਬਿੱਟੂ ਦਾ ਵੱਡਾ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਪੱਤਰਕਾਰਾਂ ਦੇ ਸਵਾਲ ਦੇ ਜਵਾਬ ਦੇ ਵਿੱਚ ਉਹਨਾਂ ਨੇ ਕਿਹਾ ਕਿ ਪਾਕਿਸਤਾਨ ਦੀ ਐਸੀ ਕੀ ਤੈਸੀ ਦੇ ਦੇਣਗੇ ਤੇ ਨਾਲ ਹੀ ਦੱਸਿਆ ਕਿ ਕਿਸ ਤਰ੍ਹਾਂ ਪਾਕਿਸਤਾਨ ਦੇ ਉਹ ਅੱਤਵਾਦੀ ਭਾਰਤ ਦੇ ਵਿੱਚ ਦਾਖਲ ਹੋਏ, ਕਿਉਂਕਿ ਲੋਕਾਂ ਦੇ ਵੱਡੇ ਸਵਾਲ ਹਨ ਕਿ ਇੰਨੀ ਸਿਕਿਉਰਿਟੀ ਦਾ ਕੀ ਫਾਇਦਾ, ਇੰਨੀ ਸਿਕਿਉਰਿਟੀ ਕਿਸ ਲਈ, ਜੇਕਰ ਪਾਕਿਸਤਾਨ ਤੋਂ ਅੱਤਵਾਦੀ ਇਸ ਤਰ੍ਹਾਂ ਆਰਾਮ ਨਾਲ ਪਹਿਲਗਾਮ ਕਸ਼ਮੀਰ ਦੇ ਵਿੱਚ ਦਾਖਲ ਹੋ ਸਕੇ। ਤਾਂ ਇਸ ਮੁੱਦੇ ਤੇ ਵੀ ਜਵਾਬ ਦਿੱਤਾ, ਤੁਸੀਂ ਵੀਡੀਓ ਦੇ ਵਿੱਚ ਸੁਣ ਹੀ ਲਿਆ। ਤੇ ਕੀ ਤੁਸੀਂ ਰਵਨੀਤ ਬਿੱਟੂ ਦੀਆਂ ਗੱਲਾਂ ਦੇ ਨਾਲ ਸਹਿਮਤ ਹੋ ਜਾਂ ਨਹੀਂ, ਕਮੈਂਟ ਕਰਕੇ ਦੱਸਿਓ। ਤੇ ਮਿਲਦੇ ਹਾਂ ਜਲਦ ਹੋਰ ਤਾਜ਼ਾ ਖਬਰ ਦੇ ਨਾਲ, ਤੁਸੀਂ ਬਣੇ ਰਹਿਣਾ Unlimited Gyan ਦੇ ਨਾਲ ਤੇ ਫਿਲਹਾਲ ਸਾਨੂੰ ਦਿਓ ਇਜਾਜ਼ਤ, ਧੰਨਵਾਦ।